ਪਾਪਾ ਜੀ ਤਾ ਹਾਲਸਾ ਵਾਹਿਗੁਰੂ ਕੀ ਫਤਿਹ ਮੇਰਾ ਨਾਮ ਦਿਲਪ੍ਰੀਤ ਸਿੰਘ ਹੈ ਜੀ ਬਾਬਾ ਜੀ ਤੁਹਾਡਾ ਕੱਦ ਛੋਟਾ ਹੋਂ ਕਰਕੇ ਕੀ ਤੁਹਾਨੂੰ ਦਿੱਕਤ ਆਦਾ ਸਾਹਮਣਾ ਕਰਨ ਆ ਕਿ ਛੋਟੇ ਮੈਂ ਪਾਜੀ ਸਾਨਾ ਪਹਿਲੇ ਪਲਾਸਟਿਕ ਪੜਿਆ ਪਲਾਸਟਿਕ ਤੋਂ ਬੱਚੇ ਜਿਹੜੇ ਕੋਈ ਸਕੂਲ ਦੇ ਚੈਕਟਿਵਿਟੀ ਹੁੰਦੀ ਉਹ ਚੈਕਟਿਵਿਟੀ ਮੈਂ ਕੰਪਲੀਟ ਕਰਦਾ ਸੀ ਤੇ ਪੋਛੇ ਵਿੱਚ ਚਲਾ ਜਾਂਦਾ ਨੇ ਦੇਖ ਕਈ ਲੋਕ ਮੇਰਾ ਹਾਇ ਤੱਕ ਮੁ ਜਾ ਕੇ ਬੈਠ ਜਾਂਦੇ ਸੀ ਜਸਤੋ ਵਾਧੇ ਮੈਂ ਆਪਣੇ ਦਿਲ ਵਿੱਚ ਕੰਮ ਕਰਨਾ ਸ਼ੁਰੂ ਕਰ ਦਿੱਤਾ ਤੇ ਤਾਂ ਆਪਣੇ ਸਿਨੈਰੀ ਕੋ ਕਾਤੇ ਆਪਣੇ ਦਾਗਨ ਪਾਜੀ ਬినੋਦ ਪਾਜੀ ਵਰਗੇ ਉਹਨਾਂ ਨਾਲ ਆਪਣਾ ਕੰਮ 도살ਨ ਦਾ ਕੰਮ ਕੀਤਾ। ਉਹਨਾਂ ਨੇ ਪ੍ਰਭਾ ਵਰਗਾ ਪਿਆਰ ਕੀਤਾ। ਉਸ ਤੋਂ ਬਾਅਦ ਮੈਂ ਅੱਥੇ ਗੁਰਦੁਆਰੇ ਵੀ ਸੇਵਾ ਸ਼ੁਰੂ ਕਰਨਾ ਲੱਗ ਪਿਆ। ਮਥਾ ਦੇ ਕੰਦੋ ਬਾਤ ਕਿ ਅੱਥੇ ਜਿਹੜੇ ਤਿੰਨ ਜਸ ਕਰਨ ਭਾਜੀ, ਗੋਪੀ ਭਾਜੀ ਤੇ ਮਥਨ ਭਾਜੀ ਸੀ। ਉਹਦੇ ਵਿੱਚੋਂ ਦੋ ਪੋਸਟਾਂ ਖਾਲੀ ਹੋਈਆਂ ਤੇ ਇੱਕ ਸੇਵਾ ਦੇ ਪੋਸਟ ਖਾਲੀ ਹੋਈ। ਤੇ ਇਸ ਮੂਸਾ ਸੰਗਤ ਵੱਲੋਂ ਅਮਿਤ ਭਾਜੀ ਵਰਗੇ, ਨਤੇਜ ਵਰਗੇ ਭਾਜੀ ਵਰਗੇ, ਨਿਪੂ ਭਾਈ ਵਰਗੇ, ਅਮਨ ਭਾਈ ਵਰਗੇ ਬੋਲੇ। ਮਨੁਸਨਿਆ ਦਿੱਤਾ ਕਿ ਤੂੰ ਹੁਣ ਕਿਸੇ ਵੀ ਦੁਕਾਨ ਤੇ ਕੰਮ ਨਹੀਂ ਕਰਨਾ। ਆਪਣਾ ਗੁਰਸਿੱਖ ਭਾਈਆਂ ਗੁਰੂ ਦੇ ਘਰ ਵਿੱਚ ਕੰਮ ਕਰਨਾ। ਉਸ ਤੋਂ ਬਾਅਦ ਮੈਂ ਗੁਰੂ ਘਰ ਵਿੱਚ ਆਇਆ ਕਮੇਟੀ ਵੱਲੋਂ ਨਾ ਕਰ ਦਿੱਤੀ ਗਈ ਫਿਰ ਨੌਜਵਾਨੀ ਨੇ ਮੇਰਾ ਸਾਥ ਦਿੱਤਾ ਵੀ ਗੁਰੂ ਘਰ ਵਿੱਚ ਮੈਨੂੰ ਰਖਾਇਆ ਉਸ ਤੋਂ ਬਾਅਦ ਮੈਂ ਗੁਰੂ ਘਰ ਵਿੱਚ ਸੇਵਾ ਕਰਨੀ ਸ਼ੁਰੂ ਕਰ ਦਿੱਤੀ ਮਨੁੱਖ ਸੇਵਾ ਦਾ ਉਹ ਦਾਦਾ ਉਹ ਦਾਦੇ ਤੱਕ ਆ ਉਹ ਦਾਦੇ ਤੋਂ ਬਾਅਦ ਫਿਰ ਮੈਂ ਸਾਰੀ ਸੇਵਾ ਹੋਂਟਕ ਬਣਵਾ ਰਿਹਾ ਤੇ ਜੋ ਆਰਾਊਂਡ ਅੰਦਰ ਸਰਕਟ ਮੈਂ ਦੇਖ ਗੁਰੂ ਘਰ ਦੇ ਕਰਦੇ ਆ ਤੇ ਬਚਵੰਤੀ ਜੀ ਤੁਹਾਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਹੁੰਦਾ ਹਾਂ ਜੀ ਬੱਚਿਆਂ ਮਜ਼ਾਕ ਵੀ ਤੁਹਾਡਾ ਆਉਂਦਾ ਹਾਂ ਜੀ ਕਿ ਕਿਸ ਤਰ੍ਹਾਂ ਤੁਸੀਂ ਹੈਂਡਲ ਕਰਦੇ ਸੀ ਫਿਰ ਕੁਸਾਸ ਕਰੀ ਜੇ ਪ੍ਰਮਾਤਮਾ ਦੇਖ ਰਿਹਾ ਸਭ ਕੁਝ ਇੱਕ ਦਿਨ ਚੰਗੇ ਦਿਨ ਜ਼ਰੂਰ ਲਿਆਏਗਾ ਉਹ ਅੱਜ ਲਿਆਂਦੇ ਆ ਮੈਂ ਉਸ ਪ੍ਰਮਾਤਮਾ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ ਜੋ ਲੋਕ ਮੇਰਾ ਪਹਿਲੇ ਮਜ਼ਾਕ ਡਾਂਦੇ ਸੀ ਉਹ ਅੱਜ ਮੈਨੂੰ ਦੇਖ ਕੇ ਸਲਾਮ ਕਰਦੇ ਨੇ ਹਾਂ ਵੀ ਆ ਬੰਦਾ ਕੱਲ ਨੂੰ ਵੱਡਾ ਸੀ ਅੱਜ ਕਿੱਥੇ ਬੋਝ ਗਿਆ ਹੋ ਵੀ ਤੁਹਾਡੇ ਵਰਗੇ ਕਾਫੀ ਐਸੇ ਛੋਟੇ ਦਿਨ ਆਇਕੀ ਹਾਂ ਜੀ ਹਾਂ ਜੀ ਹਾਂ ਜੀ ਬੋਲੋ ਮੇਰੇ ਵੱਲ ਮੈਂ ਇਹ ਕਹਿਣਾ ਚਾਹੁੰਦਾ ਕਿ ਨਸ਼ੇ ਦੇ ਵਿੱਚ ਕੋਈ ਵੀ ਨਹੀਂ ਲੱਗਾ ਅੱਜ ਆਪਣੇ ਪ੍ਰਮਾਤਮਾ ਨਾਲ ਲੜ ਪੜੀਏ ਕਹਿੰਦੇ ਇੱਕ ਦਿਨ ਪ੍ਰਮਾਤਮਾ ਚੰਗਾ ਵਕਤ ਜੋ ਲਿਆ ਲੈਂਦਾ ਜਿਹਦੇ ਉੱਤੇ ਤੇ ਕੀ ਰੋਸਾ ਕਰ ਦੇ ਰਵੇ ਅੰਮ੍ਰਿਤੋ ਦੇ ਛੱਡਿਆ ਹੋ ਤੁਸੀਂ ਆਪਣੇ ਦੁਨੀਆਵੀ ਕੰਮ ਵੀ ਜਿਹੜੇ ਆ ਛੱਡ ਕੇ ਗੁਰਦਰਾ ਸਾਹਿਬ ਦੀ ਸੇਵਾ ਕਰੇ ਠੀਕ ਹੈਣਾ ਅੰਮ੍ਰਿਤੋ ਅੰਮ੍ਰਿਤ ਪਾणिमा 2019 ਦੇ ਛੱਡਿਆ ਦਰਬਾਰ ਸਾਹਿਬ ਸੁਖਰਾਲਾ ਡਾਕਟਰ ਸਾਹਿਬ ਕੋ ਮੇਰੇ ਸਾਲਾ ਜਰਾ ਲੱਗ ਰਹੀਆਂ ਗੁਰੂ ਨਾਨਕ ਦੇਵ ਜੀ ਨਾਲ ਜੋ ਵੀ ਉਹਨਾਂ ਨੂੰ ਮੈਂ ਆਪਣੇ ਪਿਆਰ ਉਸਮਾਨ ਬਣਾਇਆ ਹੋਇਆ ਹੈ ਅਜੇ ਤੱਕ ਵੀ ਮੈਂ ਗੁਰੂ ਨਾਨਕ ਦਾਸ ਨੂੰ ਜਰਾ ਮੰਨਦਾ ਕਰ ਬਾਰ ਜਿਹੜਾ ਕਰ ਬਾਰ ਪਾਜੀ ਮੈਂ ਮਹੀਨੇ ਚ ਇੱਕ ਵਾਰੀ ਜਾਣਾ ਮम्मा ਮੇਰੇ ਬਾਹਰ ਹੈ ਬ੍ਰਦਰ ਮੇਰੇ ਭੈਣ ਹੈ ਸਿਸਟਰ ਮੇਰੇ ਪਾਪਾ ਹੈ ਦੁਨੀਆ ਵੀ ਜਿਹੜੀ ਕੰਮ ਹੈਗੇ ਆ ਉਹ ਛੱਡ ਕੇ ਗੁਰਬੇ ਹਾਂ ਜੀ ਚਰਨਾਂ 'ਚ ਲੱਗ ਜੀ ਤੇ ਦੁਨੀਆ ਵੱਲੋਂ ਮਾਨੂੰ ਬਹੁਤ ਬਹੁਤ ਪਾਣੇ ਮਾਰੇ ਜਾਂਦੇ ਸੀ ਕਿ ਦੁਨੀਆ ਵਿੱਚ ਤੁਪਕ ਵੀ ਕਰਸਨਾ ਕੁਝ ਨਹੀਂ ਹੋਏਗਾ ਤੇ ਬਣਿਆ ਤੂੰ ਅੱਧਾ ਹੀ ਲੱਜਣਾ ਪਰ ਜੀ ਰੋਜ਼ ਮੈਂ ਬਰ ਪ੍ਰਮਾਤਮਾ ਦੀ ਬਾਹ ਫੜੀ ਉਸ ਪ੍ਰਮਾਤਮਾ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜਿਸ ਨੇ ਮੈਨੂੰ ਇੱਥੇ ਤੱਕ ਪਹੁੰਚਾਇਆ ਅੱਜ ਮੇਰੇ ਹਾਰਕ ਜਗ੍ਹਾ ਤੇ ਸਤਕਾਰ ਹੀ ਸਤਕਾਰ ਹੋ ਗਿਆ